ਉੱਤਰ ਭਾਰਤ ਵਿੱਚ ਲੋਹੜੀ ਦਾ ਤਿਉਹਾਰ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਪੰਜਾਬ ਦੀ ਤਾਂ ਖਾਸ ਕਰਕੇ ਅੰਮ੍ਰਿਤਸਰ ਵਿੱਚ ਲੋਹੜੀ ਦੇ ਦਿਹਾੜੇ ਤੇ ਪਤੰਗਬਾਜ਼ੀ ਕਰਨ ਵਾਲੇ ਸ਼ੌਕੀਨ ਲੋਕਾਂ ਨੇ ਪਤੰਗਬਾਜ਼ੀ ਕੀਤੀ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਅੱਜ ਮੌਸਮ ਬਹੁਤ ਹੀ ਸਾਫ਼ ਹੈ ਅਤੇ ਹਵਾ ਵੀ ਵਧੀਆ ਚੱਲ ਰਹੀ ਸੀ, ਜਿਸ ਕਾਰਨ ਪਤੰਗਬਾਜ਼ੀ ਕਰਨ ਦਾ ਉਹਨਾਂ ਨੂੰ ਕਾਫੀ ਆਨੰਦ ਆਇਆ। ਨਾਲ ਹੀ ਉਹਨਾਂ ਨੇ ਆਖਿਆ ਕਿ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਦੇਸੀ ਡੋਰ ਨਾਲ ਪਤੰਗਬਾਜ਼ੀ ਕਰਨੀ ਚਾਹੀਦੀ ਹੈ।
ਲੋਹੜੀ ਦਾ ਬਹੁਤ ਹੀ ਪਵਿੱਤਰ ਦਿਹਾੜਾ ਹੈ, ਜੋ ਸਾਡੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ ਔਰ ਨੌਜਵਾਨ, ਬਜ਼ੁਰਗ ਵੀ, ਬੱਚੇ ਵੀ, ਸਾਰੇ ਹੀ ਪਾਰਟੀਸਪੇਟ ਕਰਦੇ ਆ। ਪਤੰਗ ਉਡਾਉਣੀ ਜਾਂ ਮੂੰਗਫਲੀ ਰਿਉੜੀਆਂ ਖਾਣੀਆਂ ਔਰ ਵੰਡਣੀਆਂ ਸੰਗਤਾਂ 'ਚ ਅਤੇ ਵੱਧ ਤੋਂ ਵੱਧ ਗੁਰੂ ਘਰਾਂ ਦੇ ਵਿੱਚ ਵੀ ਸੰਗਤਾਂ ਬੜਾ ਇਹ ਪ੍ਰਸ਼ਾਦ ਲੈ ਕੇ ਆਉਂਦੀਆਂ ਨੇ। ਇੱਕ ਪੁਰਾਤਨ ਚੱਲੀ ਆਉਂਦੀ ਹੈ ਮਰਿਆਦਾ ਕਿ ਇੱਕ ਗੰਨੇ ਦੇ ਰਸ ਦੀ ਜਿਹੜੀ ਖੀਰ ਬਣਾਈ ਜਾਂਦੀ ਹੈ, ਉਹ ਅੱਜ ਸ਼ਾਮ ਨੂੰ ਬਣਾਉਣੀ ਆ, ਉਹ ਰਿੱਧੀ ਤੇ ਮਾਂਹ ਖਾਧੀ, ਕੱਲ੍ਹ ਸਵੇਰ ਨੂੰ ਫਿਰ ਉਹ ਖਾਂਦੀ ਸਾਰੀ ਸੰਗਤਾਂ। ਇਸ ਤਰੀਕੇ ਦੇ ਨਾਲ ਨਾਲ ਖਿਚੜ ਬਣਾਉਂਦੇ ਆ, ਸੰਗਤਾਂ 'ਚ ਵੰਡਦੇ ਵੀ। ਆਪਣੇ ਜੋ 40 ਮੁਕਤੇ ਨੇ, ਮੁਕਤਸਰ ਸਾਹਿਬ ਦਾ ਇਹ ਬੜਾ ਵੱਡਾ ਭਾਰੀ ਮੇਲਾ ਹੁੰਦਾ ਹੈ, ਉਹਨਾਂ ਨੂੰ ਯਾਦ ਕਰਕੇ ਤੇ ਸਜਦਾ ਕਰਨਾ ਹੈ ਕਿ ਉਹਨਾਂ ਨੇ ਸਾਡੇ ਵਾਸਤੇ, ਦੇਸ਼, ਕੌਮ, ਧਰਮ ਵਾਸਤੇ ਆਪਾ ਆਪ ਨਿਛਾਵਰ ਕਰਕੇ ਸਾਨੂੰ ਸੱਚਾ ਮਾਰਗ, ਸੱਚ ਦੇ ਮਾਰਗ ਤੇ ਚੱਲਣਾ ਸਿਖਾਇਆ।
ਸਮੂਹ ਇਲਾਕਾ ਨਿਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਮੈਂ ਨਾਲ ਦੀ ਨਾਲ ਬੇਨਤੀ ਕਰਨਾ ਚਾਹੂੰਗਾ ਵੀ ਇਹ ਬਹੁਤ ਹੀ ਖੁਸ਼ੀਆਂ ਭਰਿਆ ਤਿਉਹਾਰ ਹੈ, ਆਪਸੀ ਏਕਤਾ ਇਤਫਾਕ ਵਾਲਾ ਤਿਉਹਾਰ ਆ। ਸਾਰਿਆਂ ਨੂੰ ਰਲ ਮਿਲ ਬੈਠ ਕੇ ਜਿੱਥੇ ਇਹ ਤਿਉਹਾਰ ਨੂੰ ਮਨਾਉਣਾ ਚਾਹੀਦਾ, ਉੱਥੇ ਜੋ ਥੋੜ੍ਹੀਆਂ ਇਸ ਤਿਉਹਾਰ ਦੇ ਨਾਲ ਅਲਾਮਤਾਂ ਜੁੜੀਆਂ ਨੇ, ਜਿਨ੍ਹਾਂ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਚਾਈਨਾ ਡੋਰ ਹੈ ਜਿਹੜੀ, ਜੋ ਅੱਜ ਕੱਲ੍ਹ ਬਹੁਤ ਨੁਕਸਾਨ ਕਰਦੀ ਆ। ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜਿੱਥੇ ਆਪਾਂ ਇਹਨੂੰ ਖੁਸ਼ੀਆਂ ਨਾਲ ਮਨਾਉਣਾ ਆ, ਉੱਥੇ ਇਹੋ ਜਿਹੀ ਜਿਹੜੀ ਚੀਜ਼ ਆ, ਇਹ ਤੋਂ ਦੂਰੀ ਬਣਾ ਕੇ ਰੱਖੀਏ।
ਧਾਗੇ ਵਾਲੀ ਡੋਰ ਦੇ ਨਾਲ ਗੁੱਡੀ ਉਡਾਈ ਜਾਵੇ, ਤਾਂ ਜੋ ਸਾਡੇ ਪੰਜਾਬ ਦੇ ਵੀਰ ਜਿਹੜੇ ਵੀ ਆ ਧਾਗੇ ਦਾ ਡੋਰ ਦਾ ਕੰਮ ਕਰਦੇ, ਉਹਨਾਂ ਦੀ ਕਮਾਈ 'ਚ ਵਾਧਾ ਹੋਵੇ ਤੇ ਤਰੱਕੀ ਹੋਵੇ। ਤੇ ਨਾਲੇ ਇਹ ਜਿਹੜੀ ਖੂਨੀ ਡੋਰ ਆ, ਇਹ ਤੋਂ ਪੰਛੀਆਂ ਦੀ, ਜੀਵ ਜੰਤੂਆਂ ਦੀ ਜਾਨ ਬਚਾਈ ਜਾਵੇ।
ਜਿਹੜੇ ਲੋਹੜੀ ਦੇ ਮੌਕੇ ਦੇ ਉੱਤੇ ਚਾਈਨਾ ਵਾਲੀ ਡੋਰ ਨਾਲ ਲੋਕ ਗੁੱਡੀਆਂ ਉਡਾਉਂਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਉਸ ਡੋਰ ਦਾ ਬਾਈਕਾਟ ਕੀਤਾ ਜਾਵੇ। ਜਿਹੜੀ ਆਪਾਂ ਸ਼ੁਰੂ ਤੋਂ ਡੋਰ ਉਡਾਉਂਦੇ ਰਹੇ ਹਾਂ ਧਾਗੇ ਵਾਲੀ, ਉਹ ਡੋਰ ਨਾਲ ਗੁੱਡੀਆਂ ਉਡਾਈਆਂ ਜਾਣ।
हवा बहुत अच्छी चल रही है। इस हवा में आज लोहड़ी का पूरा आनंद लिया जा रहा है। चाइना डोर जो वो एक खूनी डोर है, जिससे पंछियों को, इंसानों को बहुत ज़्यादा दिक्कत आ रही है, जिस पर कि सरकार ने रोक भी लगाई हुई है, जिससे कि हमें चाइना डोर को अवॉइड करके जो इंडिया की डोर है उसको पूरा सपोर्ट करना चाहिए।
कैसा लग रहा है?
आज बहुत अच्छा लग रहा है। आज तो हवा भी चली है। पिछले 3-4 साल तो हवा चली नहीं, इस साल हम काइट उड़ा रहे हैं।
धागे वाली डोर से नहीं, वो तो खूनी डोर है, उसे तो हाथ नहीं लगाना चाहिए, इतनी खतरनाक डोर है वो तो। ये ठीक है चरखड़ी की डोर, ये बेटर है, ये भी उसे काट देती है, तरीका होना चाहिए। उनको अपील करता हूँ कि चाइना डोर जितनी हो सके अवॉइड करो, नहीं तो इतनी जानें जा रही हैं और उनका भी हाथ है उनकी जान, सबकी जान जाने में।
ਸਿਵਲ।